ਪਰ ਸੁਖਬੀਰ ਬਾਦਲ ਕਹਿ ਰਹੇ ਨੇ ਕਿ ਸਾਡੀ ਸੇਵਾ ਜੋ ਨਿਰਸਵਾਰਥ ਹੈ ਤੇ ਅਸੀਂ ਇਹ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ, ਇਸ ਕਰਕੇ ਲੋਕਾਂ ਦਾ ਦਰਦ ਸਮਝਦੀ ਹੈ।
ਵੋਟਾਂ ਕਰਕੇ ਹੋ ਰਿਹਾ ਜੋ ਸਟੰਟ ਬਾਜੀ ਹੈ, ਵੋਟਾਂ ਕਰਕੇ ਆ। ਵੋਟਾਂ ਤਾਂ ਹੀ ਧੜਾ ਧੜ ਰੁਪਈਏ ਡਿੱਗ ਰਹੇ ਨੇ ਵੀ ਵੋਟਾਂ ਅਸੀਂ ਗਾਹਾਂ ਤਾਂ ਹੀ ਤਾਂ ਰੌਲਾ ਪਾਉਣ ਲੱਗ ਗਏ ਵੀ ਅਸੀਂ ਸਰਕਾਰ ਬਣਾਵਾਂਗੇ। ਲੋਕਾਂ ਨੂੰ ਸਾਰਾ ਕੁਝ ਪਤਾ, ਜਿੰਨੇ ਮਰਜ਼ੀ ਰੁਪਈਏ ਵੰਡ ਲੈਣ।
ਤੁਹਾਨੂੰ ਲੱਗਦਾ ਕਿ ਸੇਵਾ ਦੇ ਨਾਂ ਤੇ ਸਿਆਸਤ ਹੋ ਰਹੀ ਹੈ?
ਉਹ ਤਾਂ ਹੈਗੀ ਆ, ਸਿਆਸਤ ਤਾਂ ਹੈਗੀ ਹੋਈ ਆ। ਇਹਨੂੰ ਤਾਂ ਮੌਕਾ ਮਿਲਿਆ ਹੁਣ, ਇਹਨਾਂ ਦੀ ਦੇਣ ਆ ਹੜ੍ਹ। ਜੇ ਇਹਨਾਂ ਦੀ ਸਰਕਾਰ 10 ਸਾਲ ਰਹੀ ਆ, ਜੇ ਉਦੋਂ ਬੰਨ ਹੁਣ ਕਹਿੰਦਾ ਫਿਰਦਾ ਮੈਂ ਸਾਡੀ ਸਰਕਾਰ ਬਣਾ ਦਿਓ।
ਉਹ ਤਾਂ ਕਹਿ ਰਹੇ ਨੇ ਕਿ ਮੁੱਖ ਮੰਤਰੀ ਸਾਹਿਬ ਦੀ ਨਲਾਇਕੀ ਭਗਵੰਤ ਮਾਨ ਹੋਰਾਂ ਦੀ।
ਨਹੀਂ ਨਹੀਂ, ਮੈਂ ਕਹਿੰਦਾ ਵੀ ਹੁਣ ਕਹਿੰਦਾ ਫਿਰਦਾ ਸਾਡੀ ਸਰਕਾਰ ਬਣਾ ਦਿਓ, ਅਸੀਂ ਬੰਨ ਕੰਕਰੀਟ ਦੇ ਬਣਾ ਦਾਂਗੇ ਪੱਕੇ। ਜਦੋਂ 10 ਸਾਲ ਇਹਨਾਂ ਦੀ ਸਰਕਾਰ ਰਹੀ ਆ, ਉਦੋਂ ਇਹਨਾਂ ਨੂੰ ਬੰਨ ਕਿਉਂ ਨਹੀਂ ਜ਼ਿਆਦਾ ਆਏ? ਹਰੇਕ ਸਾਲ ਮਾਰ ਕਰਦਾ, ਐਤਕੀ ਜ਼ਿਆਦੇ ਆ ਗਿਆ। ਐਤਕੀ ਜਾਣ ਬੁੱਝ ਕੇ ਡੋਬਿਆ ਇਹਨਾਂ ਨੇ। ਕਹਿ ਰਹੇ ਨੇ ਉਹ ਨਾ ਬਾਂਸ ਰਹੂਗਾ ਨਾ ਵੱਜੂਗੀ ਬੰਸਰੀ। ਉਹ ਤਾਂ ਇਹਨੇ ਜਾਣ ਬੁੱਝ ਕੇ ਡੋਬਿਆ। ਹਰੇਕ ਸਾਲ ਇਹ ਡੋਬਿਆ ਕਰਨਗੇ ਜੇ ਤੁਸੀਂ ਬੰਨ ਨਾ ਉਹ ਕਰੇ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਪੈਸਾ ਲੋਕਾਂ ਦੇ ਵਿੱਚ ਨਾ ਵੰਡੋ, ਕੋਈ ਵੀ ਆ, ਤੁਸੀਂ ਬੰਨ ਬਣਾ ਕੇ ਦਿਓ ਪੱਕੇ, ਪੱਕਾ ਜੂੜ ਵੱਢੋ।